ਹਾਂਜੀ, ਜੈ ਭੀਮ, ਜੈ ਭਾਰਤ। ਮੈਂ ਜੀ ਰੈਂਪੀ ਕੌਰ ਝੱਖੜਵਾਲਾ। ਅੱਜ ਅਸੀਂ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, S D M ਦਫ਼ਤਰ ਭੱਠਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਅਣਮਿੱਥੇ ਸਮੇਂ ਲਈ ਸੰਘਰਸ਼ ਸ਼ੁਰੂ ਕੀਤਾ। ਭੱਠੇ ਦਾ ਨਾਮ ਹੈਗਾ ਬਿਹਾਰੀ ਲਾਲ ਬੀਕੀਓ ਹੁਸਨਰ ਪਿੰਡ ਦਾ, ਜਿੱਥੇ ਕਿ ਮਜ਼ਦੂਰਾਂ ਦੇ ਨਾਲ ਅੰਨ੍ਹੀ ਲੁੱਟ ਕੀਤੀ ਜਾ ਰਹੀ ਹੈ, ਜਦ ਕਿ ਸਰਕਾਰੀ ਰੇਟ ਨੌ ਸੌ ਤਿੰਨ ਰੁਪਈਏ ਤੇ ਮਜ਼ਦੂਰਾਂ ਨੂੰ ਚਾਰ ਸੌ ਪਚਾਨਵੇਂ ਰੁਪਈਏ ਜਿਹੜਾ ਭੱਠਾ ਮਾਲਕ ਵੱਲੋਂ ਦਿੱਤੇ ਜਾ ਰਹੇ ਆ। ਇੱਥੋਂ ਦਾ ਘਟੀਆ ਪ੍ਰਸ਼ਾਸਨ ਆ ਜਿਹੜਾ ਬਿਲਕੁਲ ਵੀ ਜਿਹੜਾ ਮਜ਼ਦੂਰਾਂ ਦੀ ਗੱਲ ਨਹੀਂ ਮੰਨ ਰਿਹਾ, ਕਿਉਂਕਿ ਚੌਵੀ ਤਰੀਕ ਦੀ SDM ਗਿੱਦੜਬਾਹਾ ਨੂੰ ਅਸੀਂ ਸਪੀਡ ਪੋਸਟ ਵੀ ਕੀਤੀ ਹੈ, ਇਹਨਾਂ ਨੂੰ ਅਸੀਂ ਰਜਿਸਟਰੀ ਵੀ ਕੀਤੀ ਸੀਗੀ ਤੇ ਬਾਈ ਹੈਂਡ ਵੀ ਆ ਕੇ ਮਿਲੇ ਆ। ਤੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਉਹ ਇੰਨਾ ਕੁ ਜ਼ਿਆਦਾ ਗਰੀਬਾਂ ਨੂੰ ਬੁੱਧੂ ਬਣਾਉਂਦਾ ਹੈ ਕਿ ਉਹਨਾਂ ਨੇ ਐਪਲੀਕੇਸ਼ਨ ਤੱਕ ਨਹੀਂ ਫੜੀ ਗੀ, ਜੋ ਕਿ ਜੇਕਰ SDM ਸਾਹਿਬ ਬਾਹਰ ਸੀ ਕਿਤੇ ਤੇ ਉਹਨਾਂ ਦਾ ਰੀਡਰ ਤਾਂ ਮੌਜੂਦ ਹੁੰਦਾ ਸੀਗਾ। ਰੀਡਰ ਨੇ ਸਾਨੂੰ ਐਪਲੀਕੇਸ਼ਨ ਲੈਣ ਤੋਂ ਵੀ ਮਨਾ ਕਰਤਾ ਕਿ SDM ਸਾਹਿਬ ਆਉਣਗੇ ਤਾਂ ਉਹੀ ਐਪਲੀਕੇਸ਼ਨ ਲੈਣਗੇ, ਜਦ ਕਿ ਜਿੱਥੇ ਜਿੱਥੇ ਅਸੀਂ ਪਹੁੰਚੇ ਆ ਉੱਥੇ ਰੀਡਰ ਐਪਲੀਕੇਸ਼ਨ ਲੈ ਲੈਂਦਾ ਤੇ ਬਾਅਦ ਚ SDM ਸਾਹਿਬ ਨੂੰ ਜਮ੍ਹਾਂ ਕਰਵਾਉਂਦਾ। ਇਸ ਲਈ ਇਹ ਘਟੀਆ ਪ੍ਰਸ਼ਾਸਨ ਦੇ ਕਾਰਨ ਆ ਜਿਹੜਾ ਇਹ ਸਾਨੂੰ ਮਜਬੂਰਨ ਧਰਨਾ ਲਾਉਣਾ ਪਿਆ। ਤੇ ਨਾਲ ਹੀ ਸਾਰੇ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਗਿੱਦੜਬਾਹਾ SDM ਦਫ਼ਤਰ ਆ ਜਿਹੜਾ, ਤੁਸੀਂ ਸਾਰੇ ਪਹੁੰਚੋ ਤਾਂ ਕਿ ਆਪਾਂ ਇਹਨਾਂ ਭੱਠਾ ਮਜ਼ਦੂਰਾਂ ਦਾ ਸਾਥ ਦੇ ਸਕੀਏ। ਜੈ ਭੀਮ, ਜੈ ਭਾਰਤ।